ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke ਤੇ ਉਪਾਅ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਦੱਸਣ ਵਾਲੇ ਹਾਂ ਕਿ ਦੋ ਲੌਂਗ, ਜੇਕਰ ਤੁਸੀਂ ਇਹ ਆਪਣੇ ਮੂੰਹ ਵਿੱਚ ਰੱਖਦੇ ਹੋ, ਇਹ ਵਾਲਾ ਦੋ ਲੌਂਗ ਵਾਲਾ ਉਪਾਅ ਕਰਦੇ ਹੋ, ਤਾਂ ਤੁਸੀਂ ਸਾਹਮਣੇ ਵਾਲੇ ਬੰਦੇ ਨੂੰ ਆਪਣਾ ਗੁਲਾਮ ਬਣਾ ਸਕਦੇ ਹੋ। ਹਾਂਜੀ, ਕਹਿਣ ਦਾ ਭਾਵ ਇਹ ਹੈ ਕਿ ਸਾਹਮਣੇ ਵਾਲੇ ਬੰਦੇ ਤੋਂ ਤੁਸੀਂ ਆਪਣੀ ਹਰ ਗੱਲ ਮਨਵਾ ਸਕਦੇ ਹੋ। ਪਰ ਇਸ ਦੇ ਨਾਲ ਨਾਲ ਤੁਹਾਡੇ ਵਾਸਤੇ ਇਹ ਜਾਣਨਾ ਬਹੁਤ ਜ਼ਰੂਰੀ ਹੈ ਇਸ ਉਪਾਅ ਬਾਰੇ ਕਿ ਜੇਕਰ ਤੁਸੀਂ ਕੋਈ ਗਲਤ ਮਕਸਦ ਵਾਸਤੇ ਇਸ ਉਪਾਅ ਦਾ ਯੂਜ਼ ਕਰੋਗੇ, ਇਸ ਉਪਾਅ ਨੂੰ ਕਰੋਗੇ, ਤਾਂ ਬਿਲਕੁਲ ਵੀ ਇਹ ਉਪਾਅ ਕੰਮ ਨਹੀਂ ਕਰੇਗਾ। ਮੈਂ ਇਸ ਦੇ ਬਾਰੇ ਤੁਹਾਨੂੰ ਪਹਿਲੇ ਹੀ ਦੱਸ ਰਹੀ ਹਾਂ, ਉਪਾਅ ਬਿਲਕੁਲ ਨਿਸ਼ਫਲ ਹੋ ਜਾਏਗਾ। ਇਹ ਉਪਾਅ ਸਿਰਫ ਉੱਥੇ ਕੰਮ ਕਰੇਗਾ ਜਿੱਥੇ ਜੋ ਬੰਦਾ ਮਤਲਬ ਸੱਚਾ ਬੰਦਾ ਹੈ, ਪਰ ਸਾਹਮਣੇ ਵਾਲਾ ਉਸ ਦੇ ਨਾਲ ਗਲਤ ਕਰ ਰਿਹਾ ਹੈ, ਆਪਣੇ ਪਾਵਰ ਦੇ ਕਾਰਨ, ਆਪਣੀ ਜਾਣ ਪਹਿਚਾਨ ਦੀ ਉੱਚੀ ਉਹਦੀ ਜਾਣ ਪਹਿਚਾਨ ਹੈ, ਉਹ ਉਹਦਾ ਦਬਦਬਾ ਪਾ ਕੇ ਉਸ ਇਨਸਾਨ ਦੇ ਨਾਲ ਗਲਤ ਕਰ ਰਿਹਾ ਹੈ, ਉੱਥੇ ਤੁਸੀਂ ਇਸ ਉਪਾਅ ਨੂੰ ਯੂਜ਼ ਕਰ ਸਕਦੇ ਹੋ, ਇਸ ਉਪਾਅ ਨੂੰ ਕਰ ਸਕਦੇ ਹੋ। ਨਾਲ ਦੇ ਨਾਲ ਕਦੀ ਇਸ ਤਰ੍ਹਾਂ ਹੁੰਦਾ ਹੈ ਕਿ ਜਿੱਥੇ ਤੁਸੀਂ ਜੌਬ ਕਰਦੇ ਹੋ, ਉੱਧਰ ਦਾ ਜਿਹੜਾ ਆਫਿਸਰ, ਜਿਹੜਾ ਤੁਹਾਡਾ ਬੌਸ ਹੁੰਦਾ ਹੈ, ਬਹੁਤ ਹੀ ਜ਼ਿਆਦਾ ਇਰੀਟੇਟਿੰਗ ਹੁੰਦਾ ਹੈ। ਬਿਨਾਂ ਮਤਲਬ ਦੀ ਗੱਲ ਤੇ ਤੁਸੀਂ ਅੱਛਾ ਵੀ ਕੰਮ ਕਰ ਰਹੇ ਹੋ, ਫਿਰ ਵੀ ਤੁਹਾਡੇ ਉੱਤੇ ਗੁੱਸਾ ਕਰਦਾ ਰਹਿੰਦਾ ਹੈ, ਉੱਥੇ ਵੀ ਤੁਹਾਡਾ ਇਹ ਉਪਾਅ ਬਹੁਤ ਕੰਮ ਆਏਗਾ। ਇਸ ਤੋਂ ਇਲਾਵਾ ਜੋ ਲੇਡੀਜ਼ ਹਨ, ਜੋ ਔਰਤਾਂ ਕਈ ਵਾਰ ਬਹੁਤ ਦੁਖੀ ਹੁੰਦੀਆਂ ਹਨ ਕਿ ਉਹਨਾਂ ਦਾ ਜੋ ਹਸਬੈਂਡ ਹੈ ਗਲਤ ਸੰਗਤ ਵਿੱਚ ਪੈ ਕੇ ਉਹਨਾਂ ਦੀ ਬਿਲਕੁਲ ਵੀ ਗੱਲ ਗੱਲ ਮੰਨਣ ਵਾਸਤੇ ਤਿਆਰ ਹੀ ਨਹੀਂ ਹੁੰਦਾ। ਪਿਆਰ ਨਾਲ ਬਹੁਤ ਸਮਝਾ ਕੇ ਕੋਸ਼ਿਸ਼ ਕਰ ਲੈਂਦੇ ਹਨ, ਪਰ ਫਿਰ ਵੀ ਉਹ ਨਹੀਂ ਮੰਨਦਾ, ਤਾਂ ਉੱਥੇ ਵੀ ਇਹ ਉਪਾਅ ਕੰਮ ਕਰੇਗਾ। ਸੇਮ ਜੈਂਟਸ ਦੇ ਨਾਲ ਵੀ ਹੈ ਕਿ ਜੇਕਰ ਉਹਨਾਂ ਦੀ ਕਿਸੇ ਵੀ ਆਪਣੀ ਗਰਲਫ੍ਰੈਂਡ ਹੋਵੇ ਜਾਂ ਪਤੀ ਪਤਨੀ ਹੋਵੇ, ਹੈ ਨਾ, ਉਹਨਾਂ ਦੀ ਗੱਲ ਨਹੀਂ ਮੰਨ ਰਹੀ ਹੈ, ਆਪਣੀ ਮਨਮਰਜ਼ੀ ਕਰ ਰਹੀ ਹੈ, ਕੁਝ ਵੀ ਗਲਤ, ਤਾਂ ਉੱਥੇ ਵੀ ਇਹ ਉਪਾਅ ਬਹੁਤ ਹੀ ਕੰਮ ਕਰੇਗਾ। ਹੁਣ ਦੱਸ ਦਿੰਦੀ ਹਾਂ ਕਿ ਇਸ ਉਪਾਅ ਨੂੰ ਤੁਸੀਂ ਕਰਨਾ ਕਿਵੇਂ ਹੈ। ਦੇਖੋ, ਜਦੋਂ ਵੀ ਤੁਸੀਂ ਕੋਈ ਵੀ ਜਿਹੜਾ ਕੰਮ ਕਰਨ ਜਾ ਰਹੇ ਹੋ ਬਾਹਰ, ਹੈ ਨਾ, ਜਿੱਥੇ ਤੁਸੀਂ ਮਤਲਬ ਸੋਚਿਆ ਹੈ ਕਿ ਉਸ ਬੰਦੇ ਨੇ ਮੈਨੂੰ ਪਰੇਸ਼ਾਨ ਕੀਤਾ ਹੈ ਤੇ ਉਸ ਦੇ ਉੱਪਰ ਮੈਂ ਇਹ ਉਪਾਅ ਕਰਨਾ ਹੈ, ਤਾਂ ਤੁਸੀਂ ਜਾਣ ਤੋਂ ਪਹਿਲੇ ਘਰ ਵਿੱਚ ਇਹ ਉਪਾਅ ਕਰਕੇ ਜਾਣਾ ਹੈ, ਠੀਕ ਹੈ। ਦੋ ਲੌਂਗ ਆਪਣੇ ਮੂੰਹ ਵਿੱਚ ਰੱਖਣੇ ਹਨ ਤੇ ਜਿਹੜੇ ਬੰਦੇ ਨੂੰ ਤੁਸੀਂ ਆਪਣਾ ਗੁਲਾਮ ਜਾਂ ਕਹਿ ਸਕਦੇ ਹਾਂ ਕਿ ਆਪਣੀ ਗੱਲ ਮਨਵਾਉਣਾ ਚਾਹੁੰਦੇ ਹੋ, ਤੇ ਤੁਸੀਂ ਉਸ ਬੰਦੇ ਦਾ ਗਿਆਰਾਂ ਵਾਰੀ ਅੱਖਾਂ ਬੰਦ ਕਰਕੇ ਆਪਣੇ ਮਨ ਵਿੱਚ ਉਸ ਦਾ ਨਾਮ ਲੈਣਾ ਹੈ, ਠੀਕ ਹੈ, ਮਨ ਵਿੱਚ ਉਸ ਦਾ ਨਾਮ ਲੈਣਾ ਹੈ। ਉਸ ਤੋਂ ਬਾਅਦ ਉਹ ਜਿਹੜੇ ਲੌਂਗ ਹਨ, ਜਿਹੜੇ ਤਾਂ ਮਨੁੱਖ ਉਸ ਲੌਂਗ ਨੂੰ ਨਿਗਲ ਸਕਦੇ ਹਨ ਜਾਂ ਚਬਾ ਕੇ ਨਿਗਲ ਸਕਦੇ ਹਨ, ਤਾਂ this is the very best ਹੋ ਜਾਏਗਾ। ਬਟ ਕਈ ਨਹੀਂ ਖਾ ਪਾਣਗੇ, ਤਾਂ ਉਹ ਕੀ ਕਰਨ, ਉਹ ਲੌਂਗ ਬਾਹਰ ਕੱਢ ਕੇ ਇਸ ਨੂੰ ਕਿਧਰੇ ਵੀ ਮਿੱਟੀ ਵਿੱਚ ਜਾ ਕੇ ਦਬਾ ਦੇਣ, ਠੀਕ ਹੈ, ਜਾਂ ਜਲ ਪ੍ਰਵਾਹ ਵੀ ਕਰ ਸਕਦੇ ਹੋ। ਜੇਕਰ ਕੋਈ ਬਾਹਰ ਕੋਈ ਮਨੁੱਖ ਰਹਿੰਦਾ ਹੈ ਜਿਸ ਦਿਨ ਤੁਸੀਂ ਉਹਦੇ ਉੱਤੇ ਉਪਾਅ ਕਰਨਾ ਹੈ, ਤਾਂ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਪਰ ਇੱਥੇ ਇਸ ਉਪਾਅ ਦੀ ਇੱਕ ਗੱਲ ਧਿਆਨ ਰੱਖਣਾ ਕਿ ਇਹ ਉਪਾਅ ਸਿਰਫ ਔਰ ਸਿਰਫ ਇੱਕ ਮਨੁੱਖ ਤੇ ਹੀ ਕਰ ਸਕਦੇ ਹੋ। ਇਹ ਨਹੀਂ ਹੈ ਕਿ ਤੁਸੀਂ ਦਸ ਮਨੁੱਖਾਂ ਦਾ ਨਾਮ ਲੈ ਲਓ ਕਿ ਮੈਂ ਇਹਨੂੰ ਵੀ ਆਪਣੇ ਕਾਬੂ 'ਚ ਕਰਨਾ, ਉਹਨੂੰ ਵੀ ਕਾਬੂ ਕਰਨਾ। ਨਹੀਂ, ਇੱਕ ਵੇਲੇ ਤੁਸੀਂ ਇੱਕ ਹੀ ਮਨੁੱਖ ਨੂੰ ਦੇ ਉੱਤੇ ਇਹ ਉਪਾਅ ਕਰ ਸਕਦੇ ਹੋ। ਠੀਕ ਹੈ। ਇਹ ਜਦੋਂ ਤੁਸੀਂ ਕਰ ਲਿਆ, ਲੌਂਗ ਚਬਾ ਲਏ ਜਾਂ ਤੁਸੀਂ ਬਾਹਰ ਕੱਢ ਤੇ ਮਿੱਟੀ 'ਚ ਦਬਾ ਤੇ, ਫਿਰ ਉਸ ਤੋਂ ਬਾਅਦ ਤੁਸੀਂ ਘਰ ਤੋਂ ਬਾਹਰ ਨਿਕਲਣਾ ਹੈ ਤੇ ਘਰ ਤੋਂ ਬਾਹਰ ਨਿਕਲਦਿਆਂ ਨਿਕਲਦਿਆਂ ਉਸ ਬੰਦੇ ਤੱਕ ਪਹੁੰਚਦਿਆਂ ਪਹੁੰਚਦਿਆਂ ਤੁਸੀਂ ਇਸ ਲਾਈਨ ਦਾ, ਇਸ ਸ਼ਬਦ ਦਾ ਜਾਪ ਕਰਨਾ ਹੈ। ਸਿਰਫ ਇੱਕ ਲਾਈਨ ਹੈ, ਉਹ ਹੈ ਫਾਹੇ ਕਾਟੇ ਮਿਟੇ ਗਵਨ ਫਤਿਹ ਪਈ ਮਨਜੀਤ। ਫਿਰ ਤੋਂ ਦੁਹਰਾ ਦਿੰਦੀ ਹਾਂ, ਫਾਹੇ ਕਾਟੇ ਮਿਟੇ ਗਵਨ ਫਤਿਹ ਪਈ ਮਨਜੀਤ। ਪੂਰੇ ਰਸਤੇ ਤੁਸੀਂ ਇਸ ਤੁਕ ਦਾ ਜਾਪ ਕਰਦੇ ਜਾਣਾ ਹੈ, ਕਰਦੇ ਜਾਣਾ ਹੈ। ਤੁਸੀਂ ਦੇਖੋਗੇ ਕਿ ਬਹੁਤ ਹੀ ਜਲਦੀ ਇਸ ਦਾ ਰਿਜ਼ਲਟ ਮਿਲੇਗਾ। ਜੇਕਰ ਤੁਸੀਂ ਕੋਈ ਕੇਸ ਜਿੱਤਣਾ ਚਾਹੁੰਦੇ ਹੋ, ਉੱਥੇ ਵੀ ਇਹ ਉਪਾਅ ਬਹੁਤ ਕੰਮ ਕਰਦਾ ਹੈ ਜੀ। ਤੇ ਜਦੋਂ ਤੁਸੀਂ ਫਿਰ ਤੋਂ ਉਸ ਮਨੁੱਖ ਨੂੰ ਮਿਲਣ ਜਾਣਾ ਹੈ ਤਾਂ ਦੁਬਾਰਾ ਇਹ ਉਪਾਅ ਨੂੰ ਰਿਪੀਟ ਕਰ ਸਕਦੇ ਹੋ। ਮਤਲਬ ਘਰ ਤੋਂ ਨਿਕਲਣ ਤੋਂ ਪਹਿਲੇ ਲੌਂਗ ਦਾ ਉਪਾਅ ਕਰਨਾ ਹੈ ਤੇ ਰਸਤੇ ਵਿੱਚ ਇਸ ਤੁਕ ਦਾ ਜਾਪ ਕਰਦੇ ਜਾਣਾ ਹੈ। ਬਹੁਤ ਹੀ ਇਫੈਕਟਿਵ ਰਿਜ਼ਲਟ ਮਿਲੇਗਾ, ਹੰਡਰਡ ਪਰਸੈਂਟ ਮਿਲੇਗਾ। ਇੱਕਦਮ ਤੁਸੀਂ ਮੈਨੂੰ ਕਮੈਂਟ ਕਰਕੇ, ਮੈਂ ਲਿਖ ਕੇ ਦਿੰਦੀ ਹਾਂ ਕਿ ਤੁਸੀਂ ਦੱਸੋਗੇ ਕਿ ਜੋ ਤੁਸੀਂ ਕਿਹਾ ਸੀ ਸਾਡਾ ਬੌਸ ਚੇਂਜ ਹੋ ਗਿਆ ਜਾਂ ਅਸੀਂ ਜੋ ਗੱਲ ਮਨਵਾਉਣਾ ਚਾਹੁੰਦੇ ਸੀ। ਸਹੀ ਵਰਤੋਂ ਕਰਨੀ ਹੈ ਇਸ ਉਪਾਅ ਦੀ, ਨਹੀਂ ਤਾਂ ਉਪਾਅ ਟੋਟਲੀ ਨਿਸ਼ਫਲ ਹੈ ਜੀ। ਇਹ ਉਪਾਅ ਤੁਹਾਡੇ ਵਾਸਤੇ ਕੋਈ ਉਪਾਅ ਨਹੀਂ ਰਹਿ ਜਾਏਗਾ। ਸੋ ਅੱਜ ਦਾ ਸੀ ਇਹ ਉਪਾਅ ਤੇ ਜਾਣਕਾਰੀ ਵਧੀਆ ਲੱਗਿਆ ਹੈ ਤਾਂ ਲਾਈਕ ਕਰ ਦਿਓ ਜੀ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਓ ਜੀ। ਜਿਹੜੇ ਲੋਕੀ ਮੇਰੇ ਚੈਨਲ ਤੇ ਨਵੇਂ ਆਏ ਹਨ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੈਨੂੰ ਇਜਾਜ਼ਤ ਦਿਓ। ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।